ਪਹਿਲਾਂ ਤਾਂ ਕੁਇੰਟਲਾਂ 'ਚ ਬਣਾਈ ਸੀ, ਪਹਿਲਾਂ 4 ਕੁਇੰਟਲ ਬਣਾਈ, ਸਟਾਰਟਿੰਗ 'ਚ 4 ਕੁਇੰਟਲ ਬਣਾਈ ਸੀ, ਹੌਲੀ ਹੌਲੀ 8 ਕੀਤੀ, 6 ਤੋਂ 8, 8 ਤੋਂ ਇਹ ਤਾਂ ਵੱਧਦੀ ਗਈ। ਹੁਣ ਤੇ ਬਹੁਤ ਮਹਾਰਾਜ ਦੀ ਕਿਰਪਾ ਵਾ ਵੀ ਪਿਛਲੇ ਸਾਲ 10 ਟਨ ਬਣਾਈ ਤੇ ਅਸੀਂ ਬਹੁਤ ਬਣਾਈ ਆ, ਪਰ ਫਿਰ ਵੀ ਸੰਗਤ ਰਹਿ ਗਈ ਸੀ। ਸੰਗਤ ਰਹਿਣ ਨਾਲ ਫਿਰ ਸਾਡੇ ਮਨ 'ਚ ਹੋਇਆ ਵੀ ਨਹੀਂ, ਅਗਲੀ ਵਾਰ ਹੋਰ ਵਧਾਵਾਂਗੇ। ਉਹ ਐਤਕੀਂ ਵਧਾਈ ਆ, ਵੇਖੋ ਜੇ ਐਤਕੀਂ ਸੰਗਤ ਨੂੰ ਪੂਰੀ ਹੋ ਗਈ ਤਾਂ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਹੋਰ ਵਧਾ ਦਾਂਗੇ, ਕੋਈ ਗੱਲ ਨਹੀਂ। ਸੰਗਤ ਸਹਿਯੋਗ ਦੇਣ ਡਈ ਆ, ਸੰਗਤ ਵੱਧ ਤੋਂ ਵੱਧ ਸਾਥ ਦੇਣ ਡਈ ਆ। ਉਹ ਆਪ ਹੀ ਜੇ ਅਸੀਂ ਨਹੀਂ ਜਾਂਦੇ, ਆਪ ਹੀ ਰਾਸ਼ਨ ਪਾਣੀ ਲੈ ਕੇ ਸਾਡੇ ਕੋਲ ਪਹੁੰਚ ਜਾਂਦੇ ਨੇ, ਸਾਡੇ ਕੋਲ ਆ ਜਾਂਦੇ ਨੇ ਵੀ ਆਹ ਸਾਡਾ ਹਿੱਸਾ ਪਾਓ ਵਿੱਚ। ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਵੀ ਸੰਗਤ ਸਾਡਾ ਇੰਨਾ ਸਹਿਯੋਗ ਦੇ। ਅਸੀਂ ਕਰੀ ਦੀ ਆ, ਜਿਸ ਤਰ੍ਹਾਂ ਬਾਬਾ ਜੀ ਦਾ ਵਿਆਹ ਵਾ, ਪੁਰਬ ਰਾਤ ਦਿਨੇ ਬਾਬੇ ਦਾ ਵਿਆਹ ਪੁਰਬ ਮਨਾਇਆ ਜਾਂਦਾ, ਰਾਤ ਨੂੰ ਸੰਗਤ ਕੰਧ ਸਾਹਿਬ ਠਹਿਰਦੀ ਆ, ਸੁੱਤੀ ਹੋਈ ਹੁੰਦੀ ਆ, ਉਹਨਾਂ ਨੂੰ ਸਵੇਰੇ 2-2:30 ਵਜੇ ਠਾਲ ਕੇ ਇਹਨਾਂ ਨੂੰ ਭਾਜੀ ਬੰਨ੍ਹ ਕੇ ਦੇਈਦੀ, ਭਾਜੀ ਬਿੱਦ ਸਭ ਕੁਝ, ਵੀ ਆਹ ਲਓ ਮਹਾਰਾਜ, ਹੁਣ ਬਾਬਾ ਤੁਹਾਡੀ ਸੰਗਤ ਜੀ, ਵਿਆਹ ਬਾਬਾ ਜੀ ਦਾ ਸੰਪੂਰਨ ਹੋਇਆ ਵਾ, ਤੁਸੀਂ ਭਾਜੀ ਲਓ ਤੇ ਹੁਣ ਜਾਓ, ਰਵਾਨੇ ਪਾਓ ਜੀ ਘਰ। ਉਸ ਤੋਂ ਬਾਅਦ ਆਪਾਂ ਲੋਕਲ ਵੰਡੀ ਦੀ ਆ। ਲੋਕਲ ਤੋਂ ਬਾਅਦ ਆਪਾਂ ਜੇ ਕੋਈ ਬਾਹਰੋਂ ਡਿਮਾਂਡ ਆਉਂਦੀ ਆ, ਜਿੱਥੋਂ ਵੀ ਆਉਂਦੀ ਆ, ਉਹਨਾਂ ਨੂੰ ਕਹੇ ਵੀ ਆਪਣੇ ਹੋਰ ਵੇਖ ਲਓ, ਤੁਹਾਨੂੰ ਫੋਨ ਆਉਂਦੇ ਨੇ। ਫਿਰ ਜਿੱਦਾਂ 10 ਘਰਾਂ 'ਚੋਂ ਫੋਨ ਆਏ, ਫਿਰ ਇੱਕ ਬੋਰੀ ਉਹਨਾਂ ਨੂੰ ਇੱਕ ਬੰਦੇ ਨੂੰ ਭੇਜ ਦਈਦੀ ਆ, ਉਹ ਫਿਰ ਅਲੱਗ ਅਲੱਗ ਜਲੰਧਰ, ਲੁਧਿਆਣੇ, ਦਿੱਲੀ ਜਿੱਥੇ ਵੀ ਆਇਆ, ਉਹ ਵੰਡ ਲੈਂਦੇ ਨੇ ਆਪਸ 'ਚ।
ਟਾਈਮ ਤਾਂ ਬਹੁਤ ਜ਼ਿਆਦਾ ਲੱਗਦਾ ਤੁਹਾਨੂੰ।
ਟਾਈਮ ਕਾਫੀ ਟਾਈਮ ਤਾਂ ਲੱਗਣਾ ਜੀ ਇਹਨੂੰ। ਅੱਜ ਤੇ 4 ਤਰੀਕ ਹੋ ਗਈ ਆ, 8 ਕੁ ਦਿਨ ਲੱਗੇ ਹੋਏ ਇਹਨਾਂ ਨੂੰ ਲੱਗੇ ਨੂੰ, ਤੇ ਅਜੇ 4 ਦਿਨ ਇਹਨਾਂ ਦੇ ਹੋਰ ਲੱਗਣੇ ਨੇ। ਇਹ ਸਵੇਰੇ 7 ਵਜੇ ਲੱਗਦੇ ਨੇ, ਸ਼ਾਮ ਨੂੰ 7 ਵਜੇ ਛੁੱਟੀ ਕਰਦੇ ਨੇ, ਤੇ ਮੁੜ ਕੇ ਰਾਤ ਨੂੰ ਪੈਕਿੰਗ ਵਾਲੇ ਆ ਜਾਂਦੇ ਨੇ ਮੁੰਡੇ ਸੇਵਾਦਾਰ, ਉਹ ਪੈਕਿੰਗ ਕਰਦੇ ਨੇ। ਤੇ ਮੁੜ ਕੇ ਕੱਲ੍ਹ ਤੋਂ ਮੁੜ ਕੇ ਪਲੰਬਰਾਂ ਦੀ ਟੀਮ ਇੱਕ ਆਉਣੀ ਆ, ਉਹ ਵੀ ਪੈਕਿੰਗ ਕਰਦੇ, ਦਿਨੇ ਉਹਨਾਂ ਨੇ ਪੈਕਿੰਗ ਕਰਿਆ ਕਰਨੀ ਆ।
ਅੱਗੇ ਵੀ ਅਸੀਂ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਮਠਿਆਈ ਵੰਡੀ ਦੀ ਆ। ਵਿਆਹ ਪੁਰਬ ਤੋਂ ਅਗਲੇ ਦਿਨ ਅਸੀਂ ਵੰਡਣੀ ਸ਼ੁਰੂ ਕਰ ਦਿੰਦੇ ਆ ਮਠਿਆਈ, ਤੇ 4-5 ਦਿਨ ਦੇ ਵਿੱਚ ਸਾਨੂੰ ਲੱਗ ਜਾਂਦੇ ਨੇ ਮਠਿਆਈ ਵੰਡਦਿਆਂ ਵੰਡਦਿਆਂ ਹੀ। ਕਿ ਹਰ ਕਿਸੇ ਦੇ ਘਰ ਤਕਰੀਬਨ ਜਿਹੜੇ ਆਪਣੇ ਸੱਜਣ ਮਿੱਤਰ ਹੁੰਦੇ, ਜਿਨ੍ਹਾਂ ਨੇ ਸੇਵਾ ਦਿੱਤੀ ਹੁੰਦੀ ਆ, ਉਹਨਾਂ ਦੇ ਘਰ ਆਪ ਪਹੁੰਚਾ ਕੇ ਆਈ ਦੀ ਆ। ਲੋਕਲ ਅਸੀਂ 5-7 ਕਿਲੋਮੀਟਰ ਤੱਕ ਤੇ ਆਪ ਹੀ ਸਾਰਿਆਂ ਦੇ ਘਰਾਂ 'ਚ ਪਹੁੰਚਾ ਕੇ ਆਉਂਦੇ ਆ। ਕਿਸੇ ਨੂੰ ਇੱਥੇ ਆਉਣ ਦੀ ਲੋੜ ਨਹੀਂ ਪੈਂਦੀ, ਹਰ ਇੱਕ ਦੇ ਘਰ ਆਪ ਪਹੁੰਚਾਈ ਦੀ ਆ। ਕਈਆਂ ਨੂੰ ਇੱਕ ਪੈਕਟ ਦੇਈਦਾ ਤੇ ਉਹ ਕਹਿੰਦੇ, "ਭਾਜੀ, ਮੇਰਾ ਰਿਸ਼ਤੇਦਾਰ ਜੇ, ਉਹਨੂੰ ਮੈਂ ਭੇਜਣੀ ਆ, ਸਾਨੂੰ ਦੋ ਪੈਕਟ ਹੋਰ ਦੇ ਦਿਓ, ਚਾਰ ਪੈਕਟ।" ਜਦ ਤੱਕ ਸਾਡੇ ਕੋਲ ਭਾਜੀ ਰਹਿੰਦੀ ਆ, ਅਸੀਂ ਕਿਸੇ ਨੂੰ ਨਾ ਨਹੀਂ ਕਰਦੇ, ਜਿਹੜਾ ਮਰਜ਼ੀ ਹੋਵੇ, ਜਿਹਨੂੰ ਹਰ ਇੱਕ ਨੂੰ ਪਹੁੰਚਾਈ ਦੀ ਆ। ਸਾਡੇ ਭਾਜੀ ਇੱਕ ਪਲੰਬਰਾਂ ਦੀ ਟੀਮ ਆਉਂਦੀ ਆ, ਉਹਦੇ ਘੱਟੋ ਘੱਟ ਤੇ 50 ਮੈਂਬਰ ਆਉਂਦੇ ਨੇ ਤੇ ਉਹ ਇੱਥੇ ਸਾਰਾ ਦਿਨ ਫਿਰ ਪੈਕ ਕਰਦੇ ਨੇ। ਉਸ ਤੋਂ ਬਾਅਦ ਜੇ ਫਿਰ ਹੋਰ ਗੁਰਦੁਆਰਾ ਸਾਹਿਬ ਦੀ ਜਿਹੜੇ ਸਾਡੀ ਟੀਮ ਦੇ ਮੈਂਬਰ ਬਾਕੀ ਨੇ ਜੋੜਾ ਘਰ ਸੇਵਾ ਸੁਸਾਇਟੀ ਦੇ, ਉਹ ਵੀ ਆਉਂਦੇ ਨੇ। ਕੋਈ ਦਿਨੇ ਆਉਂਦਾ, ਕੋਈ ਰਾਤ ਨੂੰ ਆਉਂਦਾ। ਰਾਤੀ 12-1 ਵਜੇ ਤੱਕ ਅਸੀਂ ਪੈਕ ਕਰਦੇ ਰਹਿੰਦੇ ਹਾਂ। 2 ਦਿਨ ਸਾਨੂੰ ਪੈਕ ਕਰਨ ਤੇ ਲੱਗ ਜਾਂਦੇ ਨੇ ਸਿਰਫ ਭਾਜੀ। ਉਤਸ਼ਾਹ ਹੀ ਇਹੋ ਜਿਹਾ ਹੁੰਦਾ ਵਾ, ਪਤਾ ਨਹੀਂ ਇਹ ਕੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ, ਗੁਰਪੁਰਬ ਕੋਈ ਵੀ ਹੋਵੇ, ਲੇਕਿਨ ਆਹ ਜਿਹੜਾ ਭਾਜੀ ਦਾ ਪ੍ਰੋਗਰਾਮ ਬਣਿਆ ਸਾਡਾ, ਥੋੜ੍ਹੀ ਹੌਲੀ, ਥੋੜ੍ਹੀ ਦੇਰ ਤੋਂ ਹੌਲੀ ਹੌਲੀ ਵੱਧ ਵੱਧ ਕੇ, ਵੱਧ ਵੱਧ ਕੇ ਸੰਗਤ ਦੇ ਸਹਿਯੋਗ ਨਾਲ ਹੀ ਵਧਣ ਡਿਆ। ਸੰਗਤ ਵਧੋ ਵਧੀ ਕੋਈ ਖੰਡ ਦੀ ਬੋਰੀ ਫੜਾ ਜਾਂਦਾ, ਕੋਈ ਘਿਓ ਦੀ ਬੋਰੀ, ਪੀਪਾ ਫੜਾ ਜਾਂਦਾ, ਕੋਈ ਰਿਫਾਈਂਡ ਦਾ, ਕੋਈ ਸਰ੍ਹੋਂ ਦਾ ਤੇਲ ਦਾ। ਅਸੀਂ ਕਿਸੇ ਨੂੰ ਨਾ ਹੀ ਕਹੀਏ ਤੇ ਆਪੇ ਕਹਿੰਦੇ, "ਭਾਜੀ, ਐਰਕਾਂ ਭਾਜੀ ਨਹੀਂ ਬਣ ਡਈ, ਸਾਨੂੰ ਸੇਵਾ ਨਹੀਂ ਲਾਈ ਤੁਸੀਂ।" ਜਿਹੜਾ ਕੋਈ ਵੇਖਣ ਆਉਂਦਾ, ਕੋਈ ਪੈਸੇ ਦਾਨ ਕਰ ਜਾਂਦਾ ਵੀ ਲਓ ਜੀ ਭਾਜੀ, ਆਹ ਸਾਡੀ ਸੇਵਾ ਕਰੋ, ਸਾਡੀ ਸੇਵਾ ਕਰੋ। ਇਸ ਤਰ੍ਹਾਂ ਹੀ ਇਹ ਸੰਗਤ ਦੇ ਸਹਿਯੋਗ ਨਾਲ ਹੀ।